ਦੇ ਵਿੱਚ।
ਧੰਨਵਾਦ।
ਤੇ ਕਾਫੀ ਅਪਡੇਟ ਹੋਣਗੀਆਂ। ਪਹਿਲਾਂ ਤਾਂ ਤੁਹਾਡੇ ਅੱਜ ਸ਼ਾਮ ਹੋ ਗਈ, ਸਾਡੇ ਅੱਜ ਸ਼ਹੀਦੀ ਦਿਹਾੜੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਸਮੂਹ ਜਿੰਨੇ ਸ਼ਹੀਦ ਸੀਗੇ ਨਾਲ, ਤੇ ਉਹਨਾਂ ਦੇ ਬਾਰੇ ਸੰਦਰਭ 'ਚ ਗੱਲਬਾਤ ਕਰਾਂਗੇ। ਮੇਰੇ ਖਿਆਲ ਕਿ ਜਲੰਧਰ ਤੋਂ ਕੋਈ ਅਪਡੇਟ ਖਬਰ ਆ ਰਹੀ ਹੈਗੀ ਹੈ, ਘਿਨਾਉਣੀ ਹਰਕਤ ਹੋਈ ਆ ਕੋਈ, ਸਾਰੀ ਗੱਲਬਾਤ ਕਰਾਂਗੇ ਜੀ।
ਬਿਲਕੁਲ ਭੁਪਿੰਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਉਸ ਵੇਲੇ ਸੋਲਾਂ ਸੌ ਪਝੱਤਰ ਦੇ ਵਿੱਚ ਜਦੋਂ ਮੁਗਲ ਹਕੂਮਤ ਸੀ, ਜਦੋਂ ਔਰੰਗਜ਼ੇਬ ਹਰ ਰੋਜ਼ ਜਿਹੜੇ ਇਸਲਾਮ ਧਰਮ ਕਬੂਲ ਕਰਵਾ ਰਿਹਾ ਸੀ, ਧੱਕੇ ਦੇ ਨਾਲ ਕਬੂਲ ਕਰਵਾ ਰਿਹਾ ਸੀ, ਉਸ ਵੇਲੇ ਉਸ ਹਕੂਮਤ ਦੇ ਨਾਲ ਟੱਕਰ ਲਈ ਗੁਰੂ ਤੇਗ ਬਹਾਦਰ ਜੀ ਨੇ, ਕਿਉਂਕਿ ਸਭ ਨੂੰ ਪਤਾ ਹੈ ਕਿ ਕਿਵੇਂ ਕਸ਼ਮੀਰੀ ਪੰਡਤ ਆਏ, ਕਸ਼ਮੀਰੀ ਪੰਡਤਾਂ ਨੇ ਗੁਹਾਰ ਲਾਈ ਕਿ ਗੁਰੂ ਸਾਹਿਬ ਜੀ ਜੇ ਤੁਸੀਂ ਸਾਡੀ ਬਾਂਹ ਫੜੋ, ਸਾਡੀ ਸਾਰ ਲਓ। ਤੇ ਜਿਸ ਤੋਂ ਬਾਅਦ ਗੁਰੂ ਜੀ ਨੇ ਕਿਹਾ ਕਿ ਕਿਸੇ ਮਹਾਂਪੁਰਸ਼ ਨੂੰ ਕੁਰਬਾਨੀ ਦੇਣੀ ਪਵੇਗੀ, ਤੇ ਜੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਤੁਸੀਂ ਉਹਨਾਂ ਦਾ ਧਰਮ ਕਬੂਲ ਕਰਵਾ ਦਿਓ ਇਸਲਾਮ, ਤਾਂ ਸਾਰੇ ਅਸੀਂ ਧਰਮ ਕਬੂਲ ਕਰ ਲਾਂਗੇ। ਜਿਸ ਤੋਂ ਬਾਅਦ ਜਦੋਂ ਬਾਲਕ ਗੋ-, ਗੋਬਿੰਦ ਰਾਏ ਵੀ ਸੀ ਉੱਥੇ ਛੇ ਸਾਲ ਦੀ ਅਵਸਥਾ ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਪਿਤਾ ਜੀ ਤੁਹਾਡੇ ਨਾਲੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ ਹੈ, ਮਹਾਂਪੁਰਖ ਕੌਣ ਹੋ ਸਕਦਾ। ਫਿਰ ਉਸ ਤੋਂ ਬਾਅਦ ਦਿੱਲੀ ਗਏ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਹੈ, ਤੁਸੀਂ ਦੇਖੋ ਕਿ ਜਦੋਂ ਕਿਹਾ ਜਾਂਦਾ ਕਿ ਦੇਖੋ ਇੱਕ ਮੁਗਲ ਹਕੂਮਤ ਕਿੰਨਾ ਡਰ ਸੀ ਉਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚ, ਤੇ ਗੁਰੂ ਜੀ ਨੇ ਉਸ ਵੇਲੇ ਉਸ ਮੁਗਲ ਹਕੂਮਤ ਦੇ ਨਾਲ ਟੱਕਰ ਲਈ। ਜਿਹੜੀ ਤੁਸੀਂ ਜ਼ਬਰ ਤੇ ਜ਼ੁਲਮ ਦੀ ਗੱਲ, ਲੜਾਈ ਕਰਨ ਦੀ ਜਾਂ ਉਸ ਦੇ ਅੱਗੇ ਨਾ ਝੁਕਣ ਦੀ, ਉਹ ਸਾਨੂੰ ਸਿਖਾਈ ਗਈ। ਉਹ ਗੁਰੂ ਜੀ ਦੀ ਇਸ ਬਹਾਦਰੀ ਦੀ ਤੇ ਇਸ ਸ਼ਹਾਦਤ ਨੇ ਹੀ ਸਿਖਾਈ ਹੈ। ਤੇ ਗੁਰੂ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ। ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਦਿੱਲੀ ਦੇ ਵਿੱਚ ਹੋਇਆ, ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੇ ਵਿੱਚ ਹੋਇਆ। ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕੋਈ ਅਜਿਹੀ ਐਗਜ਼ਾਮਪਲ ਹੋਏਗੀ ਕਿ ਜਿਸ ਦਾ ਦੋ ਥਾਵਾਂ ਤੇ ਇਸ ਤਰੀਕੇ ਦੇ ਨਾਲ ਲੱਖੀ ਸ਼ਾਹ ਬਣਜਾਰਾ ਨੇ ਜਿਹੜਾ ਆਪਣੇ ਘਰ ਨੂੰ ਅੱਗ ਲਾ ਕੇ, ਕਿਉਂਕਿ ਅਹ, ਕੋਈ ਸੰਸਕਾਰ ਤੱਕ ਨਹੀਂ ਸੀ ਉਸ ਵੇਲੇ ਕਰ ਸਕਦਾ, ਕਿਉਂਕਿ ਮੁਗਲ ਹਕੂਮਤ ਸੀ ਤੇ ਜਿਹੜਾ ਕੋਈ ਸਾਥ ਦਿੰਦਾ ਸੀਗਾ ਉਹਨੂੰ ਵੀ ਉਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਂਦੀ ਸੀ। ਈਵਨ ਕਿ ਜਿਹੜੇ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਕਿਵੇਂ ਜਿਹੜੇ ਦੇਗ ਦੇ ਵਿੱਚ ਉਬਾਲ ਦਿੱਤੇ ਗਏ, ਉਬਲਦੇ ਪਾਣੀ ਦੇ ਵਿੱਚ ਅੱਗ ਲਾ ਕੇ ਸਾੜ ਦਿੱਤਾ ਗਿਆ ਰੂੰ ਦੇ ਵਿੱਚ। ਤੇ ਮਤਲਬ ਉਹ ਸਾਹਮਣੇ ਕੋਸ਼ਿਸ਼ ਕੀਤੀ ਗਈ ਕਿ ਗੁਰੂ ਜੀ ਨੂੰ ਡਰਾ ਲਈਏ। ਪਹਿਲਾਂ ਤਾਂ ਆਦਰ ਸਤਿਕਾਰ ਵੀ ਦਿੱਤਾ ਔਰੰਗਜ਼ੇਬ ਨੇ, ਪਹਿਲਾਂ ਤਾਂ ਲਾਲਚ ਵੀ ਦਿੱਤੇ ਕਿ ਗੁਰੂ ਜੀ ਤੁਸੀਂ ਕਿਉਂ, ਤੁਹਾਨੂੰ ਕੀ ਜ਼ਰੂਰਤ ਹੈ ਦੂਸਰੇ ਧਰਮ ਦੇ ਲਈ ਆਪਣਾ ਬਲੀਦਾਨ ਦੇਣ ਦੀ। ਤਾਂ ਉਸ ਵੇਲੇ ਉਹ ਡਰ, ਪਹਿਲਾਂ ਲਾਲਚ ਫਿਰ ਡਰਾਉਣਾ ਜਿਵੇਂ ਕਿ ਹੁੰਦਾ ਏ।
ਸਾਮ ਦਾਮ ਦੰਡ ਭੇਦ ਜਿਹੜੀ ਵਾਰ-ਵਾਰ ਗੱਲ ਹੁੰਦੀ ਹੈ, ਉਹ ਹੁਣ ਤੋਂ ਨਹੀਂ, ਉਹ ਸਦੀਆਂ ਤੋਂ ਹੈ। ਤੇ ਤੁਸੀਂ ਦੇਖੋ ਕਿ ਇਸ ਗੱਲ ਦੀ ਗਵਾਹੀ ਇਤਿਹਾਸ ਭਰਦਾ ਏ ਤੇ ਅੱਜ ਜਿੱਥੇ ਲਾਲ ਕਿਲ੍ਹਾ ਏ ਉੱਥੇ ਹੀ ਕਿਸੇ ਵੇਲੇ ਔਰੰਗਜ਼ੇਬ ਬੈਠਦਾ ਸੀ, ਤੇ ਸਾਹਮਣੇ ਚਾਂਦਨੀ ਚੌਂਕ ਜਿੱਥੇ ਗੁਰੂ ਸਾਹਿਬ ਦੇ ਯਾਦ ਦੇ ਵਿੱਚ ਸੀਸਗੰਜ ਸਾਹਿਬ ਗੁਰਦੁਆਰਾ, ਜਿੱਥੇ ਧੜ ਦਾ ਸੰਸਕਾਰ ਹੋਇਆ ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ। ਅੱਜ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਦੁਨੀਆ ਸਜਦਾ ਕਰਦੀ ਹੈ, ਨਤਮਸਤਕ ਕਰਦੀ ਹੈ। ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਤੋਂ ਸੇਧ ਵੀ ਲੈਣੀ ਚਾਹੀਦੀ ਹੈ ਤੇ ਉਹਨਾਂ ਨੂੰ ਜਾਣੂ ਵੀ ਹੋਣਾ ਚਾਹੀਦਾ ਸਾਡੇ ਇਤਿਹਾਸ ਤੋਂ। ਜਿਹੜਾ ਇਤਿਹਾਸ ਹੈ ਨਾ ਸਿੱਖਾਂ ਦਾ ਭੁਪਿੰਦਰ ਜੀ, ਇਹਦੀ ਇਹਦੀ ਕਿਤੇ ਇਹਦੀ ਇਹਦੇ ਵਰਗੀ ਕੋਈ ਮਿਸਾਲ ਨਹੀਂ ਹੈਗੀ ਕਿਸੇ ਕਿਸੇ ਧਰਮ ਦੇ ਵਿੱਚ। ਠੀਕ ਹੈ, ਸਾਰੇ ਧਰਮ ਸਤਿਕਾਰਿਤ ਨੇ, ਆਪਣੇ ਆਪਣੀ ਜਗ੍ਹਾ ਨੇ, ਪਰ ਜਿਹੜਾ ਸਿੱਖ ਧਰਮ ਦਾ ਇਤਿਹਾਸ ਹੈ, ਕੁਰਬਾਨੀਆਂ ਵਾਲਾ ਇਤਿਹਾਸ ਹੈ, ਇਸ ਦੀ ਮਿਸਾਲ ਦੁਨੀਆ ਦੇ ਵਿੱਚ ਕਿਤੇ ਨਹੀਂ ਹੈ। ਚਾਹੇ ਉਹ ਤੁਸੀਂ ਦੇਖੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਤੇ ਚਾਹੇ ਦਾਦਾ ਗੁਰੂ ਤੇਗ ਬਹਾਦਰ ਜੀ ਦੀ, ਤੇ ਚਾਹੇ ਗੁਰੂ ਅਰਜਨ ਦੇਵ ਜੀ ਦੀ, ਉਸ ਤਰ੍ਹਾਂ ਦੀ ਸ਼ਹਾਦਤਾਂ ਗੁਰੂ ਸਾਹਿਬ ਨੇ ਦਿੱਤੀਆਂ ਤੇ ਹਿੰਦੂ ਧਰਮ ਦੀ ਰੱਖਿਆ ਦੇ ਲਈ। ਤੁਸੀਂ ਦੇਖੋ ਕਿ ਅੱਜ ਹਾਲਾਂਕਿ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਸੀ, ਅੱਜ ਪੰਜਾਬ ਸਰਕਾਰ ਦੇ ਵੱਲੋਂ ਸੀ ਐਮ ਭਗਵੰਤ ਮਾਨ ਉੱਥੇ ਪਹੁੰਚੇ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚੇ, ਦੂਜੇ ਪਾਸੇ ਐਸ ਜੀ ਪੀ ਸੀ ਦੇ ਵਿੱਚ ਵੀ ਸਮਾਗਮ ਸੀ ਤੇ ਅਕਾਲੀ ਦਲ ਦੇ ਆਗੂ ਪਹੁੰਚੇ, ਸੁਖਬੀਰ ਬਾਦਲ ਪਹੁੰਚੇ। ਪਰ ਇੱਕ ਜਿਹੜੀ ਮੈਂ ਗੱਲ ਅੱਜ ਜਿਹੜੇ ਐਲਾਨ ਹੋਏ ਨੇ, ਪਹਿਲਾਂ ਉਹ ਵੀ ਦੱਸ ਦਈਏ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰ ਲਈਏ ਸਰੋਤਿਆਂ ਦੇ ਨਾਲ।
ਜੀ।
ਜਿਹੜੇ ਐਲਾਨ ਹੋਏ ਨੇ, ਇੱਕ ਤਾਂ ਅੱਜ ਭਗਵੰਤ ਮਾਨ ਹੋਰਾਂ ਨੇ ਕਿਹਾ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਯੂਨੀਵਰਸਿਟੀ ਬਣਾਵਾਂਗੇ, ਵਿਸ਼ਵ ਪੱਧਰ ਦੀ ਯੂਨੀਵਰਸਿਟੀ ਅਨੰਦਪੁਰ ਸਾਹਿਬ ਵਿੱਚ ਬਣੇਗੀ। ਇਸ ਦੇ ਨਾਲ ਇੱਕ ਇਹ ਕਿਹਾ ਗਿਆ ਕਿ ਜਿਹੜੇ ਤਿੰਨ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ, ਜਿਸ ਦੇ ਵਿੱਚ ਤਲਵੰਡੀ ਸਾਬੋ, ਸ਼੍ਰੀ ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਦਾ ਜਿਹੜਾ ਪੁਰਾਣਾ ਅੰਦਰੂਨੀ ਪਾਰਟ ਹੈ, ਜਿਹੜਾ ਹਾਥੀ ਗੇਟ ਕਹਿ ਦਿੰਦੇ ਉਹਦੇ ਅੰਦਰਲਾ ਪਾਸਾ ਹੈ, ਜਾਂ ਕਹਿ ਲਈਏ ਕਿ ਗਲਿਆਰੇ ਤੇ ਥੋੜ੍ਹਾ ਜਿਹਾ ਵੱਧ ਜਗ੍ਹਾ, ਉੱਥੇ ਪਵਿੱਤਰ ਸ਼ਹਿਰ ਦੇ ਦਰਜਾ ਦਿੱਤਾ ਗਿਆ। ਉੱਥੇ ਜਿਹੜੀਆਂ ਕੋਈ ਆਟੋ ਹੋਣਗੇ ਜਾਂ ਫਿਰ ਬੱਸਾਂ ਮਿੰਨੀ ਚੱਲਣਗੀਆਂ ਸੰਗਤ ਦੇ ਲਈ, ਉਹਨਾਂ ਤੇ ਮੁਫਤ ਹੋਏਗੀ। ਭਾਵ ਕਿ ਜੇ ਕੋਈ ਅਨੰਦਪੁਰ ਸਾਹਿਬ ਜਾਂਦਾ ਹੈ ਸੰਗਤ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ, ਉਹ ਬੱਸਾਂ ਸਰਕਾਰ ਚਲਾਏਗੀ ਤੇ ਉਹਦਾ ਖਰਚ ਵੀ ਸਰਕਾਰ ਕਰੇਗੀ। ਚਲੋ ਚੰਗੀ ਗੱਲ ਹੈ ਕਿ ਜੇ ਕੋਈ ਸੰਗਤ ਜਾਂਦੀ ਹੈ ਉਹਨਾਂ ਨੂੰ ਇਸ ਤਰ੍ਹਾਂ ਆਪ ਪੈਸੇ ਨਹੀਂ ਖਰਚਣੇ ਪੈਣੇ, ਉਹ ਮੁਫਤ ਦੇ ਵਿੱਚ ਸੇਵਾ ਹੋਏਗੀ। ਰਹੀ ਗੱਲ ਯੂਨੀਵਰਸਿਟੀ ਦੀ, ਤਾਂ ਇਹ ਬਹੁਤ ਵੱਡਾ ਐਲਾਨ ਹੈ। ਅਸੀਂ ਨਹੀਂ ਕਹਿੰਦੇ ਕਿ ਇਹ ਕੋਈ ਗਲਤ ਐਲਾਨ ਹੈ, ਚੰਗਾ ਐਲਾਨ ਹੈ, ਪਰ ਯੂਨੀਵਰਸਿਟੀਆਂ ਦੀ ਜਿਹੜੀ ਹੁਣ ਦੀ ਹਾਲਤ ਹੈ, ਤੁਸੀਂ ਦੇਖੋ ਕਿ ਪਹਿਲਾਂ ਹੀ ਆਪਣੇ ਕੋਲ ਕਈ ਯੂਨੀਵਰਸਿਟੀਆਂ ਨੇ, ਪ੍ਰਾਈਵੇਟ ਤਾਂ ਪਤਾ ਹੀ ਨਹੀਂ ਕਿੰਨੀਆਂ ਨੇ। ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਹੈ ਜਿਹਨੂੰ ਅਸੀਂ ਫੰਡ ਨਹੀਂ ਦੇ ਰਹੇ, ਫਿਰ ਪੰਜਾਬੀ ਯੂਨੀਵਰਸਿਟੀ ਹੈ, ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਤੇ ਪੀ ਏ ਯੂ ਹੈਗੀ ਹੈ। ਮਤਲਬ ਇਸ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਆਲਰੇਡੀ ਪਹਿਲਾਂ ਹੀ ਯੂਨੀਵਰਸਿਟੀਜ਼ ਨੇ ਤੇ ਪ੍ਰੋਫੈਸਰ ਤੁਸੀਂ ਉੱਨੀ ਸੌ ਛਿਆਨਵੇਂ ਤੋਂ ਬਾਅਦ ਭਰਤੀ ਨਹੀਂ ਕੀਤੇ, ਇੰਨੇ ਸਾਲ ਹੋ ਗਏ, ਤੇ ਤੁਸੀਂ ਉਹਨਾਂ ਨੂੰ ਤਨਖਾਹ, ਤੁਹਾਡੇ ਕੋਲੇ ਬਜਟ ਨਹੀਂ ਹੈ, ਤੇ ਜਿਹੜੇ ਸਹਾਇਕ ਪ੍ਰੋਫੈਸਰ ਹੈ ਉਹਨਾਂ ਦਾ ਕੇਸ ਹੁਣ ਤੱਕ ਤੇ ਤੁਸੀਂ ਇੱਕ ਹੋਰ ਯੂਨੀਵਰਸਿਟੀ, ਇੱਕ ਹੋਰ ਯੂਨੀਵਰਸਿਟੀ ਦਾ ਮਤਲਬ ਹੈ ਕਿ ਤੁਸੀਂ ਹਜ਼ਾਰ ਏਕੜ ਤੁਹਾਨੂੰ ਜਗ੍ਹਾ ਚਾਹੀਦੀ ਹੈ, ਉਸ ਦੇ ਲਈ ਇਨਫਰਾਸਟਰਕਚਰ ਚਾਹੀਦਾ ਹੈ। ਤੇ ਜਿਹੜਾ ਤੁਸੀਂ ਮੈਡੀਕਲ ਕਾਲਜ ਬਣਾਉਣਾ ਸੀਗਾ ਮਸਤੂਆਣਾ ਸਾਹਿਬ, ਉਹ ਤਾਂ ਬਣਿਆ ਨਾ, ਤੇ ਹੁਣ ਤੁਸੀਂ ਉਸ ਤੋਂ ਵੀ ਅੱਗੇ, ਉਸ ਤੋਂ ਪਹਿਲਾਂ ਤੁਸੀਂ ਜਲੰਧਰ ਦੇ ਵਿੱਚ ਕਹਿੰਦੇ ਰਹੇ ਕਿ ਅਸੀਂ ਸਪੋਰਟਸ ਯੂਨੀਵਰਸਿਟੀ ਬਣਾ ਦੇਣੀ ਹੈ, ਡਾਕਟਰ ਬੀ ਆਰ ਅੰਬੇਦਕਰ ਦੇ ਨਾਮ ਤੇ ਬਣਾ ਦੇਣੀ ਹੈ। ਬਹੁਤ ਕੁਝ ਇਸ ਤਰ੍ਹਾਂ ਦੇ ਐਲਾਨ ਜਿਹੜੇ ਨੇ ਉਹ ਹੋ ਜਾਂਦੇ ਨੇ। ਅਸੀਂ ਨਹੀਂ ਕਹਿੰਦੇ ਕਿ ਐਲਾਨ ਗਲਤ ਹੈ, ਪਰ ਐਲਾਨ ਫੁੱਲਫਿਲ ਹੋਣੇ ਚਾਹੀਦੇ ਨੇ। ਤੇ ਜੋ ਸਰਕਾਰ ਦੀ ਮੌਜੂਦਾ ਹਾਲਾਤ ਹੈਗੇ ਨੇ ਉਹ ਸਭ ਨੂੰ ਪਤਾ ਹੈ ਕਿ ਤਨਖਾਹਾਂ ਵੀ ਮਸਾਂ ਨਿਕਲਦੀਆਂ ਨੇ। ਤੇ ਅੱਜ ਇੱਕ ਹੋਰ ਗੱਲ ਜਿਹੜੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਸਟੇਜ ਤੋਂ ਕਹੀ ਕਿ ਜੇ ਅਸੀਂ ਬੇਈਮਾਨੀ ਕੀਤੀ ਇਸ ਸਰਕਾਰ ਦੇ ਵਿੱਚ, ਉਹ ਕਹਿੰਦੇ ਕਿ ਅਸੀਂ ਪੂਰੀ ਇਮਾਨਦਾਰੀ ਦੇ ਨਾਲ ਇਹ ਸਰਕਾਰ ਚਲਾਈ ਹੈ, ਤੇ ਜੇ ਅਸੀਂ ਇੱਕ ਪੈਸੇ ਦੀ ਵੀ ਬੇਈਮਾਨੀ ਕੀਤੀ ਹੋਵੇ ਤਾਂ ਗੁਰੂ ਸਾਹਿਬ ਸਾਨੂੰ ਸਜ਼ਾ ਲਾਉਣ ਤੇ ਜੋ ਸਜ਼ਾ ਹੋਏਗੀ ਅਸੀਂ ਮਨਜ਼ੂਰ ਹੋਏਗੀ। ਭਾਵ ਕਿ ਜਿਵੇਂ ਹਰਸਿਮਰਤ ਕੌਰ ਬਾਦਲ ਦੇ ਮੂੰਹੋਂ ਇਹ ਗੱਲ ਨਿਕਲ ਗਈ ਸੀ ਕਿ ਜੇ ਅਸੀਂ ਬੇਅਦਬੀ ਕੀਤੀ ਤਾਂ ਸਾਡਾ ਕੱਖ ਨਾ ਰਹੇ, ਅੱਜ ਕੱਲ੍ਹ ਅੱਜ ਤੱਕ ਲੋਕ ਉਸ ਬਿਆਨ ਨੂੰ ਯਾਦ ਕਰਦੇ ਨੇ।
ਜੀ।
ਤੇ ਉਸੇ ਤਰ੍ਹਾਂ ਦੀ ਖਾਲਸੇ ਦੀ ਜਨਮ ਭੂਮੀ ਪਵਿੱਤਰ ਜਗ੍ਹਾ, ਉਸ ਥਾਂ ਤੇ ਅਰਵਿੰਦ ਕੇਜਰੀਵਾਲ ਕਹਿੰਦੇ ਨੇ। ਦੇਖੋ, ਅਸੀਂ ਨਹੀਂ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਇਮਾਨਦਾਰ ਨੇ ਜਾਂ ਬੇਈਮਾਨ ਨੇ, ਅਸੀਂ ਕੁਝ ਨਹੀਂ ਇਸ ਬਾਰੇ ਕਹਿ ਸਕਦੇ। ਪਰ ਜਿਹੜੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਰਿਸ਼ਵਤਖੋਰੀ ਹੇਠਾਂ ਤੱਕ ਚੱਲਦੀ ਹੈ, ਦੇਖੋ ਸਰਕਾਰੀ ਅਫਸਰ ਕੌਣ ਨੇ? ਸਰਕਾਰੀ ਬੰਦੇ ਨੇ। ਐਮ ਐਲ ਏ ਕੌਣ ਨੇ? ਸਰਕਾਰ ਦੇ ਬੰਦੇ ਨੇ। ਵਜ਼ੀਰ ਕੌਣ ਨੇ? ਸਰਕਾਰ ਦੇ ਬੰਦੇ ਨੇ। ਫਿਰ ਤੁਸੀਂ ਆਪਣੇ ਹੀ ਐਮ ਐਲ ਏ ਨੂੰ ਜਦੋਂ ਤੁਸੀਂ ਕਹਿੰਦੇ ਹੋ ਕਿ ਜਲੰਧਰ ਵਾਲਾ ਜਿਹੜਾ ਐਮ ਐਲ ਏ ਹੈ, ਵਿਜੇ ਸਿੰਗਲਾ ਜਿਹੜਾ ਐਮ ਐਲ ਏ ਹੈਗਾ, ਜਾਂ ਹੋਰ ਬਥੇਰੇ ਤੁਸੀਂ ਇਸ ਤਰੀਕੇ ਦੇ ਨਾਲ ਬਦਲੇ ਨੇ, ਫਿਰ ਉਹ ਕਰਪਸ਼ਨ ਨਹੀਂ ਸੀ? ਤਾਂ ਹੁਣ ਕੀ ਜਿਹੜੇ ਡੀ I ਜੀ ਫੜੇ ਗਏ ਨੇ, ਸਾਢੇ ਸੱਤ ਕਰੋੜ ਰੁਪਇਆ ਤੁਹਾਡੇ ਨੱਕ ਦੇ ਥੱਲੇ ਤੁਹਾਡੇ ਅਫਸਰ ਦੇ ਕੋਲੋਂ ਇੰਨੀ ਵੱਡੀ ਮਾਤਰਾ ਦੇ ਵਿੱਚ ਸੋਨਾ, ਗੱਡੀਆਂ, ਫਾਰਮ ਹਾਊਸ, ਇਹ ਕੋਈ ਨਵੀਂ ਗੱਲ ਨਹੀਂ ਹੈ। ਭਾਵ ਉਹਨਾਂ ਨੇ ਕਿਹਾ ਕਿ ਜੇ ਇੱਕ ਪੈਸੇ ਦੀ ਵੀ ਅਸੀਂ ਬੇਈਮਾਨੀ ਕੀਤੀ ਹੋਵੇ ਤਾਂ ਪ੍ਰਮਾਤਮਾ ਜਾਂ ਵਾਹਿਗੁਰੂ ਸਾਨੂੰ ਸਜ਼ਾ ਦੇਵੇ, ਸਾਨੂੰ ਸਜ਼ਾ ਮਨਜ਼ੂਰ ਹੋਈ। ਤਾਂ ਹੁਣ ਇਹ ਦੋ ਹਜ਼ਾਰ ਸਤਾਈ 'ਚ ਪਤਾ ਲੱਗੇਗੀ। ਇਹਦੇ ਨਾਲ ਹੀ ਭੁਪਿੰਦਰ ਇੱਕ ਹੋਰ ਜਿਹੜੀ ਗੱਲ ਸਾਂਝੀ ਕਰਨ ਵਾਲੀ ਹੈ ਕਿ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਤਮਾਮ ਕੈਬਨਿਟ ਮੰਤਰੀ ਉਹ ਦੇਸ਼ ਦੇ ਅਠਾਈ ਦੇ ਅਠਾਈ ਸੂਬਿਆਂ ਦੇ ਵਿੱਚ ਗਏ, ਸਾਰੇ ਮੁੱਖ ਮੰਤਰੀਆਂ ਨੂੰ ਉਹਨਾਂ ਨੇ ਸੱਦਾ ਪੱਤਰ ਦਿੱਤਾ, ਪਰ ਇੱਕ ਵੀ ਮੁੱਖ ਮੰਤਰੀ ਹਿਮਾਚਲ ਦੇ ਸੁਖਵਿੰਦਰ ਸੁੱਖੂ ਨੂੰ ਛੱਡ ਕੇ ਕੋਈ ਵੀ ਮੁੱਖ ਮੰਤਰੀ ਜਿਹੜਾ ਹੈ ਇਹਨਾਂ ਸਮਾਗਮਾਂ ਦੇ ਵਿੱਚ ਨਹੀਂ ਪਹੁੰਚਿਆ, ਆਪਣਾ ਨੁਮਾਇੰਦਾ ਤੱਕ ਨਹੀਂ ਭੇਜਿਆ ਗਿਆ। ਜਾਂ ਤਾਂ ਮਤਲਬ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਸ ਦੇ ਵਿੱਚ ਰਾਬਤਾ ਜਿਹੜਾ ਹੈ, ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਜਾਂ ਜਿੱਥੇ ਹੋਰ ਨੇ, ਉਹਨਾਂ ਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਜੇ ਅਸੀਂ ਜਾਵਾਂਗੇ ਤਾਂ ਉਹ ਸਰਕਾਰੀ ਫੰਕਸ਼ਨ ਹੈ, ਤਾਂ ਸਰਕਾਰੀ ਤੌਰ ਤੇ ਹੋ ਜਾਂਦਾ। ਹੋ ਸਕਦਾ ਇਹ ਗੱਲ ਹੋਵੇ, ਪਰ ਇਹ ਪਹਿਲੀ ਵਾਰ ਹੋਇਆ ਜਦੋਂ ਬਹੁਤ ਵਾਰ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੇ ਸਾਜਨਾ ਦਿਵਸ ਮਨਾਇਆ ਗਿਆ ਤਿੰਨ ਸੌ ਸਾਲਾ, ਉਦੋਂ ਬਹੁਤ ਵੱਡੇ ਪੱਧਰ ਤੇ ਆਏ ਜਿਹੜੇ ਵੱਖ ਵੱਖ ਪੋਲੀਟੀਕਲ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਲੋਕ ਨੇ। ਚਲੋ ਉਹਨਾਂ ਦੇ ਨਾਲ ਕੋਈ ਫੰਕਸ਼ਨ ਵੱਡਾ ਛੋਟਾ ਨਹੀਂ ਹੋ ਜਾਂਦਾ, ਪਰ ਇੱਕ ਇਹ ਹੈਗਾ ਕਿ ਤੁਸੀਂ ਸੱਦਾ ਦਿੱਤਾ ਸੀਗਾ, ਉਸ ਸੱਦੇ ਨੂੰ ਪ੍ਰਵਾਨ ਤੁਹਾਡਾ ਨਹੀਂ ਕੀਤਾ ਗਿਆ। ਇਸ ਤੋਂ ਭਾਵ ਹੈ ਕਿ ਤੁਹਾਡੇ ਆਪਸ ਦੇ ਵਿੱਚ ਜਿਹੜੀ ਉਹਨਾਂ ਦੇ ਨਾਲ ਸਹਿਮਤੀ ਹੈ ਜਾਂ ਉਹਨਾਂ ਦੇ ਨਾਲ ਸਾਂਝ ਹੈ ਉਹ ਕਿਸ ਤਰ੍ਹਾਂ ਦੀ ਹੈ। ਗੁਆਂਢੀ ਸੂਬਾ ਹਰਿਆਣਾ, ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉੱਥੇ ਵੀ ਬਹੁਤ ਵੱਡੇ ਸਮਾਗਮ ਅੱਜ ਕਰਵਾਏ ਗਏ ਨੇ। ਜਿਹੜੇ ਨਾਇਬ ਸੈਣੀ ਨੇ ਉਹ ਉਹਨਾਂ ਦੇ ਵੱਲੋਂ ਰਾਜ ਪੱਧਰੀ ਸਮਾਗਮ ਕੁਰੂਕਸ਼ੇਤਰ ਦੇ ਵਿੱਚ ਕਰਾਇਆ ਗਿਆ ਤੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਉਹ ਪਹੁੰਚੇ ਸੀਗੇ ਅੱਜ ਕੁਰੂਕਸ਼ੇਤਰ ਦੇ ਵਿੱਚ ਤੇ ਉੱਥੇ ਜਿਹੜਾ ਇਹ ਸਮਾਗਮ ਸੀਗਾ, ਰਾਜ ਪੱਧਰੀ ਸਮਾਗਮ ਸੀਗਾ, ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦੇ ਬਲੀਦਾਨ ਨੂੰ ਯਾਦ ਕੀਤਾ ਗਿਆ, ਸ਼ਰਧਾਂਜਲੀ ਦਿੱਤੀ ਗਈ ਤੇ ਕਈ ਐਲਾਨ ਵੀ ਹਰਿਆਣਾ ਸਰਕਾਰ ਦੇ ਵੱਲੋਂ ਕੀਤੇ ਗਏ।
ਜੀ ਜੀ ਜੀ
ਜੀ
ਜੀ ਜੀ ਜੀ ਤੇ ਅਗਲੀ ਖਬਰ ਕੋਈ ਜਿਹੜੀ ਹੈ ਕੋਈ ਕਤਲ ਦੀ, ਰੇਪ ਦੀ ਵੀ ਖਬਰ ਸਾਹਮਣੇ ਆ ਰਹੀ ਹੈ ਜੀ ਪੰਜਾਬ ਤੋਂ ਕੋਈ?
ਬਿਲਕੁਲ ਭੁਪਿੰਦਰ, ਇਹ ਜਲੰਧਰ ਦੀ ਘਟਨਾ ਹੈ। ਇੱਕ ਤੇਰਾਂ ਸਾਲ ਦੀ ਬੱਚੀ ਹੈ ਤੇ ਗੁਆਂਢੀ ਦੇ ਵੱਲੋਂ ਹੀ ਇਹ ਬੇਹੱਦ ਘਿਨਾਉਣਾ ਕਾਰਾ ਕੀਤਾ ਗਿਆ ਹੈ। ਬੱਚੀ ਸੀ ਤੇਰਾਂ ਸਾਲ ਦੀ, ਜਿਵੇਂ ਗੁਆਂਢੀਆਂ ਦੇ ਘਰ ਖੇਡਣ ਚਲੇ ਜਾਂਦੀ ਹੈ, ਉਹ ਜਿਹੜਾ ਇਹ ਸ਼ਖਸ ਹੈ ਜਿਹਨੂੰ ਬੰਦਾ ਕਹਿਣ ਦੇ ਵਿੱਚ ਵੀ ਅਸੀਂ ਗੁਰੇਜ਼ ਕਰਦੇ ਹਾਂ ਕਿ ਉਹ ਬੰਦਾ ਹੀ ਨਹੀਂ, ਤੇ ਉਸ ਦੀਆਂ ਬੱਚੀਆਂ ਵੀ ਉਸੇ ਉਮਰ ਦੀਆਂ ਨੇ, ਤੇ ਉਹ ਜਿਹੜਾ ਬੰਦਾ ਹੈ ਉਸਨੇ ਘਰ ਦੇ ਵਿੱਚ ਹੀ ਉਹ ਬੱਚੀ ਖੇਡਣ ਆਈ ਹੋਈ ਸੀ ਉਸਦੀ, ਤੇ ਮੂੰਹ ਬੋਲੇ ਚਾਚੇ ਨੂੰ, ਚਾਚਾ ਵੀ ਕਹਿੰਦੀ ਸੀ ਉਸ ਨੂੰ, ਅੰਕਲ ਵੀ ਕਹਿੰਦੀ ਸੀ, ਕਿਉਂਕਿ ਗੁਆਂਢੀ ਨੂੰ ਅੰਕਲ ਹੀ ਅਕਸਰ ਕਿਹਾ ਜਾਂਦਾ ਉਹ, ਤੇ ਉਸਨੇ ਇਹ ਜਿਹੜੀ ਗੰਦੀ ਹਰਕਤ ਕੀਤੀ।
ਜੀ ਜੀ
ਫਿਰ ਉਸਦੀ ਡੈੱਡ ਬੋਡੀ ਵੀ ਉੱਥੇ ਹੀ ਮਤਲਬ ਪਈ ਰਹੀ, ਬਾਥਰੂਮ ਦੇ ਵਿੱਚ ਹੀ ਮਾਰ ਦਿੱਤਾ ਉਹਨੂੰ, ਤੇ ਪਰਿਵਾਰ ਲੱਭਦਾ ਰਿਹਾ, ਪੁਲਿਸ ਵੀ ਆਈ, ਬਹੁਤ ਕੁਝ ਹੋਇਆ, ਬਹੁਤ ਇਸ ਨੂੰ ਲੈ ਕੇ ਵਿਰੋਧ ਹੈ ਹੁਣ ਇਸ ਗੱਲ ਨੂੰ ਲੈ ਕੇ। ਹਾਲਾਂਕਿ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ, ਰਿਮਾਂਡ ਵੀ ਹਾਸਲ ਕੀਤਾ ਗਿਆ ਏ, ਪਰ ਬਹੁਤ ਜਿੰਨੀ ਨਿੰਦਾ ਹੋ ਸਕੇ ਇਸ ਤਰ੍ਹਾਂ ਦੀ ਘਟਨਾ ਦੀ ਤੇ ਉਨੀ ਘੱਟ ਹੈਗੀ ਆ। ਤਾਂ ਸਖਤ ਕਾਰਵਾਈ ਦੀ ਵੀ ਮੰਗ ਇਸ ਵੇਲੇ ਕੀਤੀ ਜਾ ਰਹੀ ਹੈ। ਜਿਹੜੇ ਵੱਖ-ਵੱਖ ਪੋਲੀਟੀਸ਼ਨ ਨੇ, ਅੱਜ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਉਹ ਵੀ ਪਰਿਵਾਰ ਕੋਲੇ ਜਾ ਕੇ ਆਏ, ਦੁੱਖ ਵੰਡਾ ਕੇ ਆਏ। ਬੀਜੇਪੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਜੈਇੰਦਰ ਕੌਰ, ਉਹ ਵੀ ਗਏ, ਹੋਰ ਵੀ ਬਹੁਤ ਸਾਰੇ ਆਗੂ ਗਏ। ਪਰ ਇਹ ਸਮਾਜ ਦੇ ਵਿੱਚ ਅਜਿਹਾ ਹੋਇਆ ਕਿਉਂ, ਇਹ ਵੀ ਜਾਂਚ ਦਾ ਵਿਸ਼ਾ ਵੀ ਹੈ, ਸੋਚਣ ਦੀ ਗੱਲ ਵੀ ਹੈ।
ਜੀ ਜੀ
ਤੇ ਇਸ ਨੇ ਬਹੁਤ ਜ਼ਿਆਦਾ ਸਿਰ ਵੀ ਝੁਕਾਇਆ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰਦੀਆਂ ਨੇ।
ਜੀ ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ, ਨਵੀਆਂ ਅਪਡੇਟ ਨਾਲ ਤੁਹਾਡੇ ਨਾਲ।